ਜਗਤ ਗੁਰੂ ਸੁਆਮੀ ਅਸ਼ਨੀਲ ਜੀ ਮਹਾਰਾਜ ਜੀ ਨੇ ਕਿਹਾ ਕਿ ਪਿਛਲੇ ਦਿਨਾਂ ਵਿੱਚ ਬੰਗਲਾਦੇਸ਼ ਵਿੱਚ ਲਗਾਤਾਰ ਹਿੰਦੂਆਂ ਉੱਪਰ ਹਮਲੇ ਹੋ ਰਹੇ ਨੇ, ਜੋ ਕਿ ਨਿੰਦਨਯੋਗ ਹੈ। ਉਹਨਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਅਪੀਲ ਕੀਤੀ ਹੈ ਕਿ ਜੋ ਬੰਗਲਾਦੇਸ਼ ਵਿੱਚ ਹਿੰਦੂਆਂ ਤੇ ਹਮਲੇ ਹੋ ਰਹੇ ਨੇ, ਉਸ ਉੱਪਰ ਕਾਰਵਾਈ ਕੀਤੀ ਜਾਵੇ।
ਪਿਛਲੇ ਦਿਨਾਂ 'ਚ ਜਿਹੜਾ ਬੰਗਲਾਦੇਸ਼ ਦੇ ਵਿੱਚ ਤੇ ਅੱਜ ਵੀ ਹਿੰਦੂ ਫੈਮਲੀਆਂ ਤੇ ਹਮਲਾ ਕੀਤਾ ਜਾ ਰਿਹਾ ਆ। ਪਿਛਲੇ ਦਿਨੀਂ ਸਾਡੇ ਜਿਹੜਾ ਸਨਾਤਨੀ ਸੀ ਦੀਪਕ, ਉਹਨੂੰ ਪਹਿਲੋਂ ਥਾਣੇ ਲੈ ਕੇ ਗਏ, ਥਾਣਿਓਂ ਉੱਥੋਂ ਦੇ ਜਿਹੜੇ ਬੰਗਲਾਦੇਸ਼ ਦੇ ਮੁਸਲਮਾਨ ਨੇ ਥਾਣੇ 'ਚੋਂ ਕੱਢ ਕੇ ਉਹਨੂੰ ਲਟਕਾ ਕੇ, ਉਹਨੂੰ ਕੁੱਟ ਕੇ ਉਹਨੂੰ ਸਾੜਿਆ ਗਿਆ। ਇਹ ਬੜੀ ਨਿੰਦਣਯੋਗ ਆ। ਅੱਜ ਫਿਰ ਪਤਾ ਲੱਗਾ ਆ ਕਿ ਇੱਕ ਹਿੰਦੂ ਫੈਮਿਲੀ ਨੂੰ ਇਹਨਾਂ ਨੇ ਉੱਥੇ ਉਹਨਾਂ ਨੂੰ ਟਾਰਗੇਟ ਕੀਤਾ ਆ, ਕੁੱਟਿਆ ਮਾਰਿਆ, ਉਹਦੇ ਘਰ 'ਚ ਅੱਗ ਲਾਈ ਆ, ਗੱਡੀਆਂ ਨੂੰ ਅੱਗ ਲਾਈ ਆ, ਜਿਹਦੇ ਵਿੱਚ ਜਿਹੜਾ ਉਹਨਾਂ ਦਾ ਬੱਚਾ ਸੀ ਉਹ ਹਸਪੀਟਲ ਮਰਨੇ ਪਿਆ ਆ, ਉਹਦੀ ਮਾਂ ਨੂੰ ਕਾਫੀ ਸੱਟਾਂ ਲੱਗੀਆਂ ਹੈ। ਬਾਕੀ ਫੈਮਿਲੀ ਮੈਂਬਰਾਂ ਦਾ ਕੁਛ ਪਤਾ ਨਹੀਂ ਲੱਗ ਰਿਹਾ ਕਿੱਥੇ ਗਏ ਨੇ, ਕਿੱਥੇ ਚੁੱਕ ਕੇ ਲੈ ਗਏ ਨੇ। ਇਹਦੀ ਮੈਂ ਘੋਰ ਨਿੰਦਾ ਕਰਦਾ ਹਾਂ। ਮੈਂ ਮਾਨਯ ਪ੍ਰਧਾਨ ਮੰਤਰੀ ਜੀ ਨਰਿੰਦਰ ਮੋਦੀ ਜੀ ਨੂੰ, ਸ਼੍ਰੀ ਅਮਿਤ ਸ਼ਾਹ ਜੀ ਨੂੰ ਬੇਨਤੀ ਕਰਦਾ ਹਾਂ ਕਿ ਇਹਨਾਂ ਨੂੰ ਇਸ ਚੀਜ਼ ਦਾ ਜਵਾਬ ਦੇਣਾ ਚਾਹੀਦਾ ਆ। ਨਾਲ ਹੀ ਮੈਂ ਬੰਗਲਾਦੇਸ਼ ਨੂੰ ਦੱਸਣਾ ਚਾਹੁੰਦਾ ਹਾਂ ਕਿ ਤੁਹਾਡਾ ਜਨਮਦਾਤਾ ਹਿੰਦੁਸਤਾਨ ਹੈਗਾ ਆ। ਜੇ ਹਿੰਦੁਸਤਾਨ ਪਾਕਿਸਤਾਨ ਨੂੰ ਮਿੱਟੀ 'ਚ ਰੋਲ ਸਕਦਾ, ਤੁਸੀਂ ਕਿਸ ਹਾਲ ਦੇ ਪਾਣੀ 'ਚ? ਇਹ ਮਤ ਸੋਚੋ ਕਿ ਹਿੰਦੁਸਤਾਨ ਦੀ ਫੌਜ ਵਿੱਚ ਇੰਨੀ ਤਾਕਤ ਹੈਗੀ ਆ ਕਿ ਤੁਹਾਨੂੰ ਤਿੰਨ ਘੰਟਿਆਂ ਵਿੱਚ ਬੰਗਲਾਦੇਸ਼ ਖਤਮ ਕਰ ਸਕਦੇ ਆ। ਇਸ ਲਈ ਮੈਂ ਦੁਬਾਰਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ ਤੇ ਅਮਿਤ ਸ਼ਾਹ ਨੂੰ ਬੇਨਤੀ ਕਰਦਾ ਆ ਕਿ ਇਹਨਾਂ ਤੇ ਕੜਾ ਐਕਸ਼ਨ ਲਿਆ ਜਾਵੇ।